ਕਲੇਸ਼ ਬੜਾ ਰਹਿੰਦਾ ਜੀ, ਆਹ ਲੋਕ ਦੇਹਧਾਰੀਆਂ ਕੋਲ ਤੁਰੇ ਫਿਰਦੇ ਆ ਵੀ ਕਲੇਸ਼ ਬੜਾ, ਵੀ ਕਲੇਸ਼ ਕਿੱਦਾਂ ਰਹਿੰਦਾ? ਉਹ ਜਿੱਥੇ ਗਏ ਉੱਥੇ ਨਹੀਂ ਹੈਗਾ, ਉਹਨਾਂ ਦੇ ਤੇ ਆਪਣੇ ਸਿਰ ਪਾਟਣ ਡੇ ਵੀ ਇੱਕ ਦੂਜੇ ਨੂੰ ਉਹ ਲੜਦੇ ਫਿਰਦੇ ਆ। ਫਿਰ ਵੀ ਸਾਡਾ ਸਮਾਜ ਅੱਜ ਦੇਹਧਾਰੀਆਂ ਕੋਲ ਪੁੱਛਣ ਜਾਂਦਾ, ਸਪੈਸ਼ਲ ਟਿਕਟਾਂ ਲਾ ਲਾ ਕੇ ਪੁੱਛਣ ਜਾਂਦੇ ਵੀ ਸ਼ਾਇਦ ਸਾਡਾ ਕਲੇਸ਼ ਇਹਨਾਂ ਨੇ ਮੁਕਾ ਦੇਣਾ। ਨਾ ਭਾਈ, ਤੁਹਾਡਾ ਕਲੇਸ਼ ਤੁਸੀਂ ਖੁਦ ਆਪ ਮੁਕਾਉਣਾ ਹੈ। ਗੁਰੂ ਤੁਹਾਨੂੰ ਨੁਕਤਾ ਦੇਵੇਗਾ, ਸਿੱਖਿਆ ਦੇਵੇਗਾ, ਸਮਝਾਏਗਾ ਕਿ ਆਓ ਭਾਈ ਜ਼ਿੰਦਗੀ 'ਚ ਇਸ ਨੂੰ ਆਪਣੀ ਜ਼ਿੰਦਗੀ 'ਚ ਵਸਾ ਲਓ। ਦਇਆ ਦੇਵਤਾ, ਖਿਮਾ ਜਪ ਮਾਲੀ ਤੇ ਮਾਣਸ ਪ੍ਰਧਾਨ। ਉਹ ਬੰਦੇ ਵਧੀਆ ਨੇ, ਉਹ ਚੰਗੀ ਸੋਚ ਦੇ ਮਾਲਕ ਨੇ। ਤੇ ਪਾਤਸ਼ਾਹ ਜੀ ਅੱਗੇ ਪਤਾ ਕਹਿੰਦੇ ਨੇ, ਜੁਗਤ ਧੋਤੀ। ਹੁਣ ਜਦੋਂ ਪ੍ਰਸ਼ਾਦਾ ਤੇ ਆ, ਹੁਣ ਦੇਵਤੇ ਦੀ ਪੂਜਾ ਕਰਨ ਵਾਸਤੇ ਪ੍ਰਸ਼ਾਦ ਪਾਣੀ ਵੀ ਤਿਆਰ ਹੋਣਾ ਹੈ, ਚੌਂਕਾ ਵੀ ਚਾਹੀਦਾ ਹੈ। ਕਹਿੰਦੇ ਜੁਗਤ ਧੋਤੀ, ਪਰਮੇਸ਼ਰ ਨੂੰ ਸਮਝਣ ਵਾਸਤੇ ਜ਼ਿੰਦਗੀ ਜਿਉਣ ਦੀ ਜੁਗਤੀ ਜਿਹੜੀ ਹੈ, ਇਹ ਉਸ ਵਕਤ ਸਮਝ ਲਾ, ਤੂੰ ਇਹਨੂੰ ਧੋਤੀ ਬਣਾ ਲਾ। ਜੁਗਤ ਧੋਤੀ ਸੁਰਤ ਚੌਂਕਾ, ਆਪਣੀ ਉੱਚੀ ਸੁਰਤ ਨੂੰ ਚੌਂਕਾ ਬਣਾ ਲਾ। ਜੁਗਤ ਧੋਤੀ ਸੁਰਤ ਚੌਂਕਾ ਤੇ ਤਿਲਕ ਕਰਨੀ ਹੋਏ। ਕਿਹੜਾ ਪਿਆਰਾ ਬਚਨ ਹੈ। ਤਿਲਕ ਵੀ ਲਾਉਣਾ ਹੈ। ਉਹ ਸਾਰਾ ਸ਼ਬਦ ਵਰਤ ਦਿੱਤੇ ਮਹਾਰਾਜ ਨੇ ਵੀ ਦਇਆ ਕਿਹੜਾ ਹੋਵੇ ਤੇਰੇ ਵਾਸਤੇ, ਤੇਰੇ ਵਾਸਤੇ ਮਾਲਾ ਕਿਹੜੀ ਹੋਵੇ ਤੇਰੇ ਵਾਸਤੇ, ਤੇਰੇ ਵਾਸਤੇ ਦੇਵਤਾ ਕਿਹੜਾ ਹੋਵੇ, ਤੇਰੇ ਵਾਸਤੇ ਵਰਤ ਕਿਹੜੇ ਹੋਣ, ਸਾਰਾ ਕੁਝ ਸਮਝਾ ਦਿੱਤਾ। ਤਿਲਕ ਕਰਨੀ ਹੋਏ, ਕਰਨੀ ਕਰੈਕਟਰ, ਆਚਰਣ, ਤੇਰਾ ਆਚਰਣ, ਤੇਰੀ ਕਰਨੀ, ਤੇਰਾ ਕਰੈਕਟਰ, ਇਹ ਤਿਲਕ ਹੋਵੇ। ਜਿਵੇਂ ਤਿਲਕ ਬਾਹਰੋਂ ਨਹੀਂ ਦਿਸਦਾ, ਤਿਲਕ ਬਾਹਰੋਂ ਦਿਸਦਾ, ਮੱਥੇ ਤੇ ਬੰਦਾ ਲਾਉਂਦਾ, ਤਾਂ ਆਖਿਆ ਸੀ ਨਾ ਮਾਥੇ ਤਿਲਕ। ਹੁਣ ਇਹ ਤਿੰਨੇ ਚੀਜ਼ਾਂ ਬਾਹਰੋਂ ਦਿਸਦੀਆਂ ਨੇ, ਮੱਥੇ ਦਾ ਤਿਲਕ, ਹੱਥ ਮਾਲਾ ਤੇ ਬਾਨਾ। ਬਾਨਾ ਮੀਨਿੰਗ ਵਰਦੀ। ਲੋਗਨ ਰਾਮ ਖਿਲਾਉਣਾ ਜਾਣਾ, ਦੁਨੀਆ ਦੇ ਲੋਕਾਂ ਨੂੰ ਰੱਬ ਨੂੰ ਖਿਡੌਣਾ ਸਮਝ ਲੈ, ਕਿਉਂਕਿ ਤਿੰਨੇ ਚੀਜ਼ਾਂ ਬਾਹਰੋਂ ਦਿਸਦੀਆਂ ਨੇ। ਮੱਥੇ ਦਾ ਤਿਲਕ ਵੀ ਦੂਰੋਂ ਦਿਸਣਾ ਹੈ, ਹੱਥ ਵਿੱਚ ਮਾਲਾ ਵੀ ਦੂਰੋਂ ਦਿਸਣੀ ਹੈ, ਤੇ ਬਾਨਾ ਵਰਦੀ ਵੀ ਇਹ ਬੰਦਾ ਧਰਮੀ ਹੈ, ਇਹ ਵੀ ਬਾਹਰੋਂ ਦਿਸਣਾ ਹੈ। ਤੋ ਇੱਥੇ ਕੀ ਸਮਝਾਇਆ? ਕਹਿੰਦੇ ਤਿਲਕ ਕਰਨੀ ਹੋਏ, ਜੇ ਤੇਰੀ ਕਰਨੀ ਹੋਏਗੀ ਇਹ ਵੀ ਦੂਰੋਂ ਦਿਸੇਗੀ ਨਾ। ਜਿਹੜਾ ਤੇਰੇ ਨਾਲ ਵਿਚਰੇਗਾ ਉਹਨੇ ਕਹਿਣਾ ਯਾਰ ਕਮਾਲ ਆ ਬੰਦਾ, ਕਰਨੀ ਬੜੀ ਕਮਾਲ ਦੀ ਇਹਦੀ, ਕਰੈਕਟਰ ਬੜਾ ਕਮਾਲ ਦਾ, ਇਹਦਾ ਆਚਰਣ ਬੜਾ ਕਮਾਲ ਦਾ। ਤੋ ਪਾਤਸ਼ਾਹ ਜੀ ਕਹਿੰਦੇ ਨੇ, ਤਿਲਕ ਕਰਨੀ ਹੋਏ, ਤੂੰ ਆਪਣੀ ਕਰਨੀ ਨੂੰ ਤਿਲਕ ਬਣਾ ਲਾ। ਭਾਉ, ਭਾਉ ਦਾ ਅਰਥ ਪਿਆਰ, ਭੋਜਨ, ਪਿਆਰ ਨੂੰ ਭੋਜਨ ਬਣਾ ਲਾ। ਜਿਵੇਂ ਆਪਾਂ ਪ੍ਰਸ਼ਾਦ ਪਾਣੀ ਆ ਲੰਗਰ katha ਤੋਂ ਬਾਅਦ, ਦੀਵਾਨ ਦੀ ਸਮਾਪਤੀ ਤੋਂ ਬਾਅਦ ਅਰਦਾਸ, ਮੁੱਖ ਵਾਕ, ਮਹਾਰਾਜ ਦੇ ਸਰੂਪ ਨਿੱਜ ਸਥਾਨ ਤੇ ਜਾਣਗੇ। ਸਰੀਰ ਦੀ ਖੁਰਾਕ ਅਸੀਂ ਲੰਗਰ 'ਚ ਬਹਿ ਕੇ ਭੋਜਨ ਛਕਾਂਗੇ, ਪ੍ਰਸ਼ਾਦਾ ਛਕਾਂਗੇ। ਇਹ ਸਾਡੇ ਤਨ ਦਾ ਲੰਗਰ ਆ, ਹੁਣ ਅਸੀਂ ਮਨ ਦਾ ਲੰਗਰ ਛਕ ਰਹੇ ਹਾਂ। ਤੇ ਪਾਤਸ਼ਾਹ ਜੀ ਕਹਿੰਦੇ ਨੇ ਭਾਉ ਭੋਜਨ, ਭਾਉ ਦਾ ਅਰਥ ਪਿਆਰ। ਜਦੋਂ ਸਾਡਾ ਮਨ ਪਿਆਰ ਦਾ ਭੋਜਨ ਛਕੇਗਾ ਨਾ, ਫਿਰ ਜ਼ਿੰਦਗੀ ਜਿਉਣ ਦਾ ਤਰੀਕਾ ਹੀ ਵੱਖਰਾ ਹੋਏਗਾ। ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਬਾਣੀ 'ਚ ਨਾ ਮੋਹ ਨੂੰ ਸਾੜਨ ਬਾਰੇ ਸੈਂਕੜੇ ਸ਼ਬਦ ਨੇ, ਪਰ ਪਿਆਰ ਨੂੰ ਸਾੜਨ ਬਾਰੇ ਨਹੀਂ ਲਿਖਿਆ ਕਿਤੇ ਵੀ ਮਹਾਰਾਜ ਨੇ, ਕਿਉਂਕਿ ਮੋਹ ਔਗਣ ਹੈ, ਪਿਆਰ ਗੁਣ ਹੈ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ, ਭਾਉ ਕਲਮ ਘਰ ਚਿਤ ਲਿਖਾਰੀ, ਗੁਰ ਪੁੱਛ ਲਿਖ vichar. ਯਾਨੀ ਕਿ ਮੋਹ ਨੂੰ ਛੱਡ ਦੇ ਤੇ ਪਿਆਰ ਨੂੰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰ ਲਾ, ਜ਼ਿੰਦਗੀ ਆਪਣੇ ਆਪ ਹੀ ਸੁਰਗ ਬਣ ਜਾਣੀ ਹੈ। ਸਮੱਸਿਆ ਅੱਜ ਇੱਥੇ ਬਣ ਗਈ ਕਿ ਮੋਹ ਨੂੰ ਮੈਂ ਘੁੱਟ ਕੇ ਫੜ, ਮੋਹ ਪਕੜ ਹੈ ਤੇ ਪਿਆਰ ਜ਼ਿੰਦਗੀ ਚੋਂ ਨਿਕਲ ਗਿਆ। ਇਸੇ ਕਰਕੇ ਅੱਜ ਸਭ ਕੁਝ ਬੰਦੇ ਦੇ ਕੋਲ ਹੋਣ ਤੋਂ ਬਾਅਦ ਵੀ ਨਾ ਚਿੰਤਾਵਾਂ ਨੇ, ਝੋਰੇ ਨੇ, ਡਿਪਰੈਸ਼ਨ ਹੈ, ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੇ। ਪਾਤਸ਼ਾਹ ਜੀ ਕਹਿੰਦੇ, ਆ ਬੰਦਿਆ, ਹੰਬਲਾ ਮਾਰ, ਤਗੜਾ ਹੋ ਜਾ, ਜ਼ਿੰਦਗੀ ਵਿੱਚ ਇਹ ਚੀਜ਼ਾਂ ਪੈਦਾ ਕਰ ਲਾ, ਸਭ ਕੁਝ ਤੇਰੇ ਕੋਲ ਆ, ਸੁੱਖ ਤਾਂ ਤੇਰੇ ਘਰ ਦੇ ਬਾਹਰਲੇ ਦਰਵਾਜ਼ੇ ਤੇ ਬੈਠਾ ਵਾ, ਤੂੰ ਆਹ ਗੁਣ ਧਾਰਨ ਕਰਕੇ ਵੇਖ। ਉਹ ਕਹਿੰਦਾ, ਮਾੜਾ ਜਿਹਾ ਦਰਵਾਜ਼ਾ ਖੋਲ੍ਹ, ਮੈਂ ਤੇ ਅੰਦਰ ਆਉਣ ਨੂੰ ਤਿਆਰ ਹਾਂ, ਪਰ ਤੂੰ ਇਹ ਗੁਣ ਧਾਰਨ ਕਰਨ ਨੂੰ ਤਿਆਰ ਨਹੀਂ। ਭਾਉ ਭੋਜਨ ਨਾਨਕਾ ਵਿਰਲਾ ਤਾਂ ਕੋਈ ਕੋਇ। ਕੋਈ ਵਿਰਲਾ ਹੀ ਹੈ ਜਿਹੜਾ ਇਹ ਭੋਜਨ ਆਪਣੀ ਜ਼ਿੰਦਗੀ 'ਚ ਧਾਰਨ ਕਰਨਾ ਚਾਹੁੰਦਾ ਹੈ। ਅਖੀਰ ਤੇ ਇੱਕ ਬਚਨ ਕਹਿ ਕੇ ਤੁਹਾਡੇ ਕੋਲੋਂ ਖਿਮਾ ਮੰਗਾਂ। ਜਿਨੀ ਨਾ ਪਾਇਓ ਪ੍ਰੇਮ ਰਸ, ਕੰਤ ਨਾ ਪਾਇਓ ਸਾਉ, ਸੁੰਞੇ ਘਰ ਕਾ ਪਾਹੁਣਾ, ਜਿਉਂ ਆਇਆ ਤਿਉਂ ਜਾਉ। ਵੈਸੇ ਤੇ ਅੱਜ ਕੱਲ੍ਹ ਜ਼ਮਾਨਾ ਵੀ ਹਰ ਬੰਦਾ ਫੋਨ ਕਰਕੇ ਆਉਂਦਾ ਕਿਸੇ ਦੇ ਘਰ, ਪਰ ਪਹਿਲਾਂ ਹੁੰਦਾ ਸੀ ਨਾ ਜ਼ਮਾਨਾ ਵੀ ਉਦੋਂ ਫੋਨ ਹੁੰਦੇ ਹੀ ਨਹੀਂ ਸੀ। ਭੂਆ ਨੇ ਆਉਣਾ, ਮਾਸੀ ਮਾਸੜ ਨੇ ਆਉਣਾ, ਕਿਸੇ ਰਿਸ਼ਤੇਦਾਰ ਨੇ ਆਉਣਾ, ਉਹ ਦੱਸ ਕੇ ਥੋੜ੍ਹਾ ਆਉਂਦੇ ਸੀ ਵਿਚਾਰੇ। ਸੁਨੇਹਾ ਦੇਣ ਦਾ ਤਰੀਕਾ ਹੀ ਨਹੀਂ ਸੀ ਹੁੰਦਾ ਕੋਈ ਵੀ ਕਿੱਦਾਂ ਦਿੰਦੇ। ਮੰਨ ਲਓ ਕਿਸੇ ਦੇ ਘਰ ਕੋਈ ਗੈਸਟ ਆ ਜੇ, ਪ੍ਰਾਹੁਣਾ ਜੇ, ਆਉਂਦਿਆਂ ਨੂੰ ਘਰ ਦੇ ਕਿਤੇ ਗਏ ਹੋਣ, ਮਤਲਬ ਘਰਦਿਆਂ ਨੇ ਦਰਵਾਜ਼ਾ ਕੁੰਡਾ ਲਾ ਕੇ ਤੇ ਉਹ ਕਿਤੇ ਦੂਰ ਗਏ ਹੋਣ ਕਿਤੇ, ਉਹਨਾਂ ਸ਼ਾਮਾਂ ਨੂੰ ਆਉਣਾ ਹੋਵੇ ਤੇ ਪ੍ਰਾਹੁਣੇ 12 ਕੁ ਵਜੇ ਆ ਜਾਣ। ਘਰ 'ਚ ਸਾਰਾ ਕੁਝ ਹੈਗਾ ਨਾ, ਆਟਾ ਵੀ ਹੈਗਾ, ਦੁੱਧ ਵੀ ਟੰਗਿਆ ਹੋਇਆ ਵਾ, ਸਬਜ਼ੀ ਵੀ ਘਰ 'ਚ ਹੈਗੀ ਹੈ, ਪਰ ਆਏ ਮਹਿਮਾਨ ਨੂੰ ਕੋਈ ਫਾਇਦਾ ਹੋਇਆ? ਸਾਰਾ ਕੁਝ ਘਰ 'ਚ ਪਿਆ ਸੀ, ਕਿਉਂ ਨਹੀਂ ਫਾਇਦਾ ਹੋਇਆ? ਕਿਉਂਕਿ ਸਾਰਾ ਕੁਝ ਹੋਣ ਤੋਂ ਬਾਅਦ ਵੀ ਜਿਨ੍ਹਾਂ ਖਵਾਉਣਾ ਸੀ ਉਹ ਨਹੀਂ ਸੀ ਹੈਗੇ ਘਰ 'ਚ। ਉਹ ਜਿੱਦਾਂ ਦੇ ਆਏ, ਬੋਲੋ ਜੀ, ਉੱਦਾਂ ਹੀ ਚਲੇ ਗਏ। ਉਹ ਜਿਹੜਾ ਘਰ 'ਚ ਬਣਿਆ ਸੀ, ਉਹਦਾ ਫਾਇਦਾ ਹੋਇਆ ਕਿਸੇ ਗੈਸਟ ਨੂੰ? ਬਸ ਏਦਾਂ ਪਾਤਸ਼ਾਹ ਜੀ ਕਹਿੰਦੇ, ਬੰਦਿਆ, ਤੇਰੇ ਕੋਲ ਸਭ ਕੁਝ ਭਾਵੇਂ ਹੈਗਾ ਵਾ, ਸਾਰਾ ਕੁਝ ਹੈਗਾ ਤੇਰੇ ਕੋਲ, ਪਰ ਜੇ ਤੇਰੇ ਕੋਲ ਪਿਆਰ ਨਹੀਂ ਹੈਗਾ, ਤੇਰੀ ਹਾਲਤ ਉਸ ਘਰ ਵਰਗੀ ਆ ਜਿੱਥੇ ਫਰਿੱਜ ਫਰੂਟ ਜੂਸ ਨਾਲ ਭਰੇ ਪਏ ਸੀ, ਸਬਜ਼ੀਆਂ ਬਣੀਆਂ ਪਈਆਂ ਸੀ, ਪਰ ਮਹਿਮਾਨ ਜਿੱਦਾਂ ਦੇ ਆਏ ਉਦਾਂ ਦੇ ਹੀ ਚਲੇ ਗਏ। ਜਿਨੀ ਨਾ ਪਾਇਓ ਪ੍ਰੇਮ ਰਸ, ਕੰਤ ਨਾ ਪਾਇਓ ਸਾਉ। ਅੱਗੇ ਕੀ ਭਲਾ ਹੁਣ? ਸੁੰਞੇ ਘਰ ਕਾ ਪਾਹੁਣਾ, ਜਿਉਂ ਆਇਆ। ਆਪਣੇ ਆਪ 'ਚ ਸਾਰੇ ਬੰਦੇ ਵੱਡੇ ਹੁੰਦੇ ਨੇ, ਮੈਂ ਵੀ ਬੜਾ ਵੱਡਾ। ਸਭ ਤੋਂ ਪਹਿਲਾਂ ਬੋਲਣ ਦੀ ਤਮੀਜ਼ ਵੀ ਮੈਂ ਬੋਲਣਾ ਕਿਹਦੇ ਨਾਲ ਹੈ, ਆਪਣੇ ਸਟਾਫ ਕੋਲੋਂ, ਆਪਣੇ ਨੌਕਰ ਕੋਲੋਂ, ਜਿੱਥੇ ਵੀ ਅਸੀਂ ਕੰਮ ਕਰਨਾ। ਮੈਂ ਕਹਿੰਦਾ ਜ਼ਿਮੀਂਦਾਰਾਂ ਦੇ ਨਾਲ ਨਾ ਕਈਆਂ ਨੂੰ 40-40, 50-50 ਸਾਲ ਕੰਮ ਕਰਦਿਆਂ ਹੋ ਗਏ। ਉਹ ਪਤਾ ਕੀ ਆਂਹਦੇ? ਆਂਹਦੇ, ਇਦਾਂ ਦੇ ਸਰਦਾਰ ਸਾਨੂੰ ਥੋੜ੍ਹਾ ਲੱਭਣੇ ਨੇ। ਇਦਾਂ ਦੀ ਬੋਲ ਬਾਣੀ, ਇਦਾਂ ਦਾ ਪਿਆਰ, ਇਦਾਂ ਦਾ ਮਿਲਵਰਤਨ। ਅਸਲ ਵਿੱਚ ਅਮੀਰ ਬੰਦਾ ਪਤਾ ਕਿਹੜਾ ਹੁੰਦਾ? ਜਿਹਦੀ ਵਡਿਆਈ ਕੋਈ ਦੂਜਾ ਕਰਦਾ ਹੈ। ਇੱਕ ਸਿੱਖਾਂ ਦਾ ਕਿਰਦਾਰ ਸੀ ਨਾ, ਕਾਜੀ ਨੂਰ ਮੁਹੰਮਦ ਵਰਗੇ ਵੀ, ਜਿਹੜੇ ਕਦੀ ਸਾਕ ਕਹਿੰਦੇ ਸੀ, ਕਹਿੰਦੇ, ਨਾ ਯਾਰ, ਵਿਚਰ ਕੇ ਵੇਖਿਆ, ਇਹਨਾਂ ਦੇ ਕਿਰਦਾਰ ਵਰਗਾ ਕਿਰਦਾਰ ਥੋੜ੍ਹਾ ਕਿਤੇ। ਆਪਣੇ ਆਪ 'ਚ ਹਰ ਬੰਦਾ ਵੱਡਾ ਬਣੇਗਾ। ਅਸਲੀ ਵਡਿਆਈ ਉਹ ਹੋਣੀ ਜਿਹੜੀ ਤੁਹਾਡੀ ਦੂਜਾ ਕਰੇ ਵੀ ਵਾਹ, ਭਾਈ, ਮੈਨੂੰ ਪਤਾ ਇਹ ਬੰਦਾ ਕਿੱਦਾਂ ਦਾ ਹੈ, ਮੈਨੂੰ ਪਤਾ ਇਹ ਬੀਬੀ ਕਿੱਦਾਂ ਦੀ ਹੈ, ਮੈਨੂੰ ਪਤਾ ਇਹਦੇ 'ਚ ਗੁਣ ਕਿਹੜੇ ਨੇ। ਆਓ ਗੁਰੂ ਬਖਸ਼ਿਸ਼ ਕਰੇ, ਅਸੀਂ ਆਪਣੀ ਜ਼ਿੰਦਗੀ ਵਿੱਚ ਚੰਗੇ ਗੁਣ ਧਾਰਨ ਕਰ ਸਕੀਏ। ਭਾਉ ਭੋਜਨ ਨਾਨਕਾ ਵਿਰਲਾ ਤਾਂ ਕੋਈ ਕੋਏ।